ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਦਾ, ਜਿਨ੍ਹਾਂ ਨੇ ਮੈਨੂੰ ਇਹ ਟਿਕਟ ਨਾਲ ਨਵਾਜਿਆ ਤੇ ਇਸ ਲਾਇਕ ਸਮਝਿਆ ਕਿ ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜਾਂ, ਤੇ ਉਹਦਾ ਬਹੁਤ ਬਹੁਤ ਧੰਨਵਾਦ ਹੈ। ਤੇ ਬਾਕੀ ਡੋਰ ਟੂ ਡੋਰ ਜਾਂਦੇ ਪਿਆ ਤੇ ਲੋਕਾਂ ਦਾ ਬਹੁਤ ਭਰਵਾਂ ਹੁੰਗਾਰਾ ਮਿਲਦਾ ਪਿਆ ਸਾਨੂੰ, ਤੇ ਲੋਕੀ ਜ਼ੋਰ ਸ਼ੋਰ ਨਾਲ ਸਾਡੇ ਨਾਲ ਨੇ ਔਰ ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਾਂਗੇ ਜੀ ਔਰ ਮੰਤਰੀ ਸਾਹਿਬ ਦੇ ਝੋਲੀ 'ਚ ਪਾਵਾਂਗੇ ਟਿਕਟ ਜੀ।
ਮੈਡਮ ਜੀ, ਅੱਜ ਡੋਰ ਟੂ ਡੋਰ ਜਾਇਆ ਕਰਦੇ ਹੋ, ਪਿੰਡਾਂ ਪਿੰਡਾਂ 'ਚ ਜਾਇਆ ਕਰਦੇ ਹੋ, ਕਿੱਦਾਂ ਜਿਹੜਾ ਆਮ ਆਦਮੀ ਪਾਰਟੀ ਨੂੰ ਜਿਹੜਾ ਹੁੰਗਾਰਾ ਲੋਕਾਂ ਤੋਂ ਮਿਲਦਾ ਪਿਆ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਆਪਣੇ ਕੈਬਨਿਟ ਮਿਨਿਸਟਰ ਲਾਲ ਚੰਦ ਕਟਾਰੂਚੱਕ ਜੀ ਦਾ ਕਿ ਜਿਨ੍ਹਾਂ ਬੜੇ ਵਧੀਆ ਸਾਨੂੰ ਕੈਂਡੀਡੇਟ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸੰਮਤੀ ਵਾਸਤੇ ਦਿੱਤੇ ਨੇ। ਤੇ ਡੋਰ ਟੂ ਡੋਰ ਜਾ ਰਹੇ ਹਾਂ, ਲੋਕਾਂ ਦਾ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਜੀ ਸਾਡੇ ਪਿੰਡ ਤੋਂ। ਔਰ ਮੇਰੇ ਪਿੰਡ ਦਾ ਜਿਹੜੀ ਡਿਵੈਲਪਮੈਂਟ ਰੁਕੀ ਸੀਗੀ, ਔਰ ਜਦ ਦਾ ਲਾਲ ਚੰਦ ਜੀ ਨੇ ਕਮਾਂਡ ਸੰਭਾਲੀ ਹੈ ਸਾਡੇ ਹਲਕੇ ਦੀ ਜਾਂ ਸਾਡੀ ਨਵੀਂ ਪੰਚਾਇਤ ਬਣੀ ਹੈ, ਔਰ ਪਿੰਡ ਦੇ ਤੁਸੀਂ ਆਮ ਔਰ ਖਾਸ ਲੋਕਾਂ ਨੂੰ ਪੁੱਛ ਸਕਦੇ ਹੋ ਕਿ ਇਸ ਪਿੰਡ ਦੇ ਵਿੱਚ ਕਿੰਨੀ ਜ਼ਿਆਦਾ ਡਿਵੈਲਪਮੈਂਟ ਹੋਈ ਔਰ ਹੋਰ ਵੀ ਕਰ ਰਹੇ ਹਾਂ। ਔਰ ਬਾਕੀ ਮੈਨੂੰ ਪੂਰਾ ਭਰੋਸਾ ਕਿ ਸਾਡੀ ਜਿਹੜੀ ਪਿੰਡ ਦੀ ਸੰਮਤੀ ਦਾ ਇਲੈਕਸ਼ਨ ਹੈ ਜਾਂ ਜ਼ਿਲ੍ਹਾ ਪਰਿਸ਼ਦ ਦਾ ਇਲੈਕਸ਼ਨ ਹੈ, ਵਨ ਸਾਈਡਡ ਡਿਸਾਈਡ ਹੋਣ ਵਾਲਾ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਆਮ ਜਨਤਾ ਨੂੰ?
ਮੈਂ ਆਮ ਜਨਤਾ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਪਹਿਲਾਂ ਵੀ ਦੇਖਿਆ ਲੋਕਾਂ ਨੂੰ ਵੋਟਾਂ ਪਾ ਪਾ ਕੇ ਤੁਸੀਂ ਕਿਸੇ ਮਿਨਿਸਟਰ ਕੋਲ ਜਾਂ ਕਿਸੇ ਐਮਐਲਏ ਕੋਲ ਵੀ ਆਪਣੀ ਆਵਾਜ਼ ਲੈ ਕੇ ਨਹੀਂ ਜਾਂਦੇ। ਅੱਜ ਮੰਤਰੀ ਸਾਹਿਬ ਖੁਦ ਤੁਹਾਡੀ ਆਵਾਜ਼ ਬਣ ਕੇ ਤੁਹਾਡੇ ਪਿੰਡਾਂ ਨਾਲ ਗਲੀਆਂ 'ਚ ਘੁੰਮ ਰਹੇ ਨੇ ਔਰ ਕੈਂਡੀਡੇਟ ਵੀ ਇਵੇਂ ਦੇ ਦਿੱਤੇ ਆ ਕਿ ਜਿਵੇਂ ਸਾਡੇ ਘਰ ਦੇ ਹੀ ਕੈਂਡੀਡੇਟ ਹੋਣ। ਔਰ ਅਸੀਂ ਲੋਕਾਂ ਨੂੰ ਇਹ ਕਹਿ ਰਹੇ ਹਾਂ ਕਿ ਵੱਧ ਚੜ੍ਹ ਕੇ ਵੋਟਾਂ ਪਾਓ, ਘਰੋਂ ਨਿਕਲੋ, ਹਰ ਵੋਟ ਪੋਲ ਕਰੋ ਔਰ ਵੱਧ ਤੋਂ ਵੱਧ ਝਾੜੂ ਨੂੰ ਵੋਟਾਂ ਪਾਓ ਤਾਂ ਜੇ ਸਾਡੇ ਪਿੰਡ ਦਾ ਚੌਮੁਖੀ ਵਿਕਾਸ ਹੋਰ ਹੋ ਸਕੇ।
ਸਤਿ ਸ਼੍ਰੀ ਅਕਾਲ ਜੀ, ਮੈਂ ਬਲਜਿੰਦਰ ਕੌਰ, ਹਲਕਾ ਕੋਆਰਡੀਨੇਟਰ ਮਹਿਲਾ ਵਿੰਗ। ਅੱਜ ਅਸੀਂ ਆਪਣੇ ਹਲਕਾ ਪੋਹਾ ਤੋਂ 7 ਨੰਬਰ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਸਾਡੇ ਚੋਣ ਲੜ ਰਹੇ ਨੇ ਨਿਤਿਨ ਠਾਕੁਰ ਜੀ ਔਰ ਸਾਡੀ ਭੈਣ ਜੀ ਪ੍ਰੇਮ ਲਤਾ ਜੀ, ਬਲਾਕ ਸੰਮਤੀ ਮੈਂਬਰ ਤੋਂ। ਅਸੀਂ ਅੱਜ ਡੋਰ ਟੂ ਡੋਰ ਪ੍ਰਚਾਰ ਲਈ ਨਿਕਲੇ ਹਾਂ। ਇਹ ਲੋਕਾਂ ਦਾ ਫਤਵਾ ਹੈ, ਲੋਕ ਸਾਨੂੰ ਵੋਟਾਂ ਬੜੇ ਹੱਸ ਕੇ ਦੇ ਰਹੇ ਨੇ ਕਿਉਂਕਿ ਪੰਜਾਬ ਸਰਕਾਰ ਨੇ ਬਹੁਤ ਵਧੀਆ ਹੀ ਕੰਮ ਕੀਤੇ ਨੇ। ਹਰ ਹਰ ਪ੍ਰਕਾਰ ਤੇ ਸਾਡੀ ਪੰਜਾਬ ਸਰਕਾਰ ਨੇ ਲੋਕਾਂ ਨੂੰ ਜਿਸ ਤਰ੍ਹਾਂ ਸੜਕਾਂ ਦਾ ਕੰਮ, ਮੈਡੀਕਲ ਰਿਲੀਫ, ਐਜੂਕੇਸ਼ਨ ਰਿਲੀਫ, ਹਰ ਤਰ੍ਹਾਂ ਦੀ ਮੁਹੱਈਆ ਜਿਹੜੀਆਂ ਕਰਵਾਈਆਂ ਨੇ, ਉਸ ਤੇ ਸਾਨੂੰ ਲੋਕ ਫਤਵਾ ਦੇਣਗੇ। ਔਰ ਅਸੀਂ ਆਮ ਆਦਮੀ ਪਾਰਟੀ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੀ ਇਹ ਸਾਡੀ ਟਿਕਟ ਹੈ, ਇਹ ਜਿੱਤ ਕੇ ਅਸੀਂ ਆਪਣੇ ਕੈਬਨਿਟ ਮਿਨਿਸਟਰ ਮੰਤਰੀ ਲਾਲ ਚੰਦ ਕਟਾਰੂਚੱਕ ਦੀ ਝੋਲੀ ਦੇ ਵਿੱਚ ਜ਼ਰੂਰ ਪਾਵਾਂਗੇ।
ਆਮ ਆਦਮੀ ਪਾਰਟੀ ਦਾ ਕਿਹਦੇ ਨਾਲ ਮੁਕਾਬਲਾ ਜਿਹੜਾ ਇਸ ਟਾਈਮ ਦੇਖਣ ਨੂੰ ਮਿਲਦਾ ਪਿਆ?
ਦੇਖੋ, ਦੇਖਿਆ ਜਾਏ ਤੇ 70 ਸਾਲਾਂ ਦੇ ਵਿੱਚ ਅਸੀਂ ਕਦੀ ਕੋਈ ਇਹੋ ਜਿਹਾ ਕੰਮ ਹੀ ਨਹੀਂ ਦੇਖਿਆ, ਨਾ ਕਦੀ ਸੜਕਾਂ ਵੇਖੀਆਂ। ਇਹ ਸਾਨੂੰ ਜੋ ਵੀ ਟੁੱਟੀਆਂ ਸੜਕਾਂ, ਟੁੱਟੇ ਮੈਡੀਕਲ ਸਟੋਰ, ਟੁੱਟੇ ਸਕੂਲ ਸਾਨੂੰ ਵਿਰਾਸਤ 'ਚ ਮਿਲੇ ਆ, ਜੋ ਕਿ ਪੰਜਾਬ ਸਰਕਾਰ ਨੇ ਬਹੁਤ ਵਧੀਆ ਹੀ ਕੰਮ ਕੀਤੇ ਨੇ।